ਜੇਕਰ ਆਪ ਬਿਮਾਰ ਰਹਿੰਦੇ ਹੋ ਤਾਂ ਤੁਹਾਡੇ ਦਿਲ ਦੀ ਸਭ ਤੋਂ ਵੱਡੀ ਖੁਆਇਸ਼ ਇਹ ਹੋਵੇਗੀ ਕਿ ਕਿਸੇ ਤਰ੍ਹਾਂ ਤੁਸੀਂ ਤੰਦਰੁਸਤ ਹੋ ਜਾਵੋ ਅਤੇ ਬਿਮਾਰੀ ਸਦਾ ਲਈ ਤੁਹਾਡੇ ਗਲੋਂ ਲੱਥ ਜਾਵੇ। ਬਿਮਾਰੀ ਇੱਕ ਐਸੀ ਭੈੜੀ ਚੀਜ਼ ਹੈ ਜਿਸ ਦੇ ਹੁੰਦਿਆਂ ਵਾਹਿਗੁਰੂ ਤੋਂ ਹੋਰ ਸਾਰੀਆਂ ਮਿਲੀਆਂ ਦਾਤਾਂ ਫਿੱਕੀਆਂ ਤੇ ਬੇਸੁਆਦੀ ਹੋ ਜਾਂਦੀਆਂ ਹਨ। ਇਸ ਜਗਤ ਰਚਨਾ ਵਿੱਚ ਤੰਦਰੁਸਤੀ ਜਿਹੀ ਵਡਮੁੱਲੀ ਦਾਤ ਹੋਰ ਕੋਈ ਨਹੀਂ। ਇਸ ਕਰਕੇ ਜੇ ਤੁਸੀਂ ਬਿਮਾਰ ਹੋ ਅਤੇ ਬਿਮਾਰੀ ਤੋਂ ਖਹਿੜਾ ਛੁਡਾਉਣਾ ਚਾਹੁੰਦੇ ਹੋ ਤਾਂ ਤੁਹਾਡੀ ਇਹ ਖਾਹਿਸ਼ ਬੜੀ ਚੰਗੀ ਤੇ ਪਵਿੱਤਰ ਖੁਆਇਸ਼ ਹੈ। ਐਸੀ ਖੁਆਇਸ਼ ਕਰਨਾ ਤੁਹਾਡਾ ਜਮਾਂਦਰੂ ਹੱਕ ਹੈ। ਸਾਡੇ ਵਿੱਚ ਪੁਰਾਣਾ ਪ੍ਰਚਲਿਤ ਖਿਆਲ ਇਹ ਹੈ ਕਿ ਦੁੱਖ ਸੁੱਖ ਸਭ ਵਾਹਿਗੁਰੂ ਦੀਆਂ ਦਾਤਾਂ ਹਨ ਅਤੇ ਸਾਨੂੰ ਦੁੱਖ ਸੁੱਖ ਵਿੱਚ ਇੱਕੋ ਜਿਹਾ ਵਾਹਿਗੁਰੂ ਦਾ ਸ਼ੁਕਰ ਜਾਂ ਧੰਨਵਾਦੀ ਰਹਿਣਾ ਚਾਹੀਦਾ ਹੈ। ਇਹ ਖਿਆਲ ਆਮ ਲੋਕਾਂ ਵਾਸਤੇ ਗੈਰ ਕੁਦਰਤੀ ਖਿਆਲ ਹੈ। ਦੁੱਖ, ਤਕਲੀਫ਼ਾਂ ਅਤੇ ਬਿਮਾਰੀ ਦੇ ਸਮੇਂ ਵਾਹਿਗੁਰੂ ਨੂੰ ਅੰਗ ਸੰਗ ਸਮਝ ਕੇ ਨਾ ਘਬਰਾਉਣਾ ਅਤੇ ਅਡੋਲ ਰਹਿਣਾ ਹੋਰ ਗੱਲ ਹੈ ਅਤੇ ਦੁੱਖ, ਬਿਮਾਰੀ, ਮੁਸੀਬਤਾਂ ਨੂੰ ਵਾਹਿਗੁਰੂ ਜੀ ਵੱਲੋਂ ਭੇਜੀਆਂ ਹੋਈਆਂ ਸਮਝ ਕੇ ਉਹਨਾਂ ਨੂੰ ਚੰਗੀਆਂ ਸਮਝਣਾ ਜਾਂ ਉਹਨਾਂ ਤੋਂ ਛੁਟਕਾਰਾ ਪਾਉਣ ਦੀ ਕੋਸ਼ਿਸ਼ ਨਾ ਕਰਨਾ ਇੱਕ ਭਾਰੀ ਭੁੱਲ ਹੈ। ਭਾਵੇਂ ਵਾਹਿਗੁਰੂ ਦੀ ਰਚਨਾ ਵਿੱਚ ਮਾੜੀਆਂ ਅਤੇ ਚੰਗੀਆਂ ਸਭ ਚੀਜ਼ਾਂ ਮੌਜੂਦ ਹਨ, ਪਰ ਵਾਹਿਗੁਰੂ ਦੀ ਇਹ ਇੱਛਾ ਹਰਗਿਜ਼ ਨਹੀਂ ਕਿ ਉਸਦੇ ਬੰਦੇ ਮਾੜੀਆਂ ਅਤੇ ਚੰਗੀਆਂ ਚੀਜ਼ਾਂ ਵਿੱਚ ਫ਼ਰਕ ਜਾਂ ਤਮੀਜ਼ ਨਾ ਕਰਨ ਅਤੇ ਮਾੜੀਆਂ ਚੀਜ਼ਾਂ ਤੋਂ ਛੁਟਕਾਰਾ ਪਾਉਣ ਅਤੇ ਚੰਗੀਆਂ ਚੀਜ਼ਾਂ ਨੂੰ ਗ੍ਰਹਿਣ ਕਰਨ ਦੀ ਕੋਸ਼ਿਸ਼ ਨਾ ਕਰਨ। ਐਸਾ ਸਮਝਣਾ ਵਾਹਿਗੁਰੂ ਜੀ ਨੂੰ ਨਾ ਸਮਝਣਾ ਹੈ। ਜਿਵੇਂ ਸਾਡੇ ਦੇਸ਼ ਦੀ ਗਵਰਨਮੈਂਟ ਵੱਲੋਂ ਦੇਸ਼ ਵਿੱਚ ਚੰਗੇ ਤੇ ਮਾੜੇ ਸਭ ਅਸਥਾਨ ਮੌਜੂਦ ਹਨ ਅਤੇ ਜੇਲ੍ਹਖਾਨੇ ਤੇ ਹਸਪਤਾਲ ਆਦਿ ਵੀ ਮੌਜੂਦ ਹਨ। ਇਹ ਸਭ ਕੁਝ ਹੁੰਦਿਆਂ ਗਵਰਨਮੈਂਟ ਦਾ ਆਸ਼ਾ ਇਹ ਹੈ ਕਿ ਵੱਧ ਤੋਂ ਵੱਧ ਲੋਕ ਆਪਣੀ ਸਿਹਤ ਕਾਇਮ ਰੱਖਣ ਅਤੇ ਪਾਰਕਾਂ, ਬਾਗਾਂ ਬਗੀਚਿਆਂ, ਸੈਰਗਾਹਾਂ ਤੋਂ ਫਾਇਦਾ ਉਠਾਉਣ। ਗਵਰਨਮੈਂਟ ਦਾ ਇਹ ਆਸ਼ਾ ਹਰਗਿਜ਼ ਨਹੀਂ ਕਿ ਲੋਕੀ ਬਿਮਾਰ ਅਤੇ ਬਦਚਲਣ ਰਹਿਣ ਅਤੇ ਹਸਪਤਾਲਾਂ, ਜੇਲ੍ਹਖਾਨਿਆਂ ਨੂੰ ਭਰੀ ਰੱਖਣ।
ਜਿਹੜਾ ਮਿੱਤਰ ਜੇਲ੍ਹਖਾਨਿਆਂ ਅਤੇ ਹਸਪਤਾਲਾਂ ਨੂੰ ਗਵਰਨਮੈਂਟ ਵੱਲੋਂ ਬਣਾਏ ਗਏ ਸਮਝ ਕੇ ਉਹਨਾਂ ਵਿੱਚ ਰਹਿਣ ਲਈ ਤਿਆਰ ਹੋਵੇ, ਉਸ ਨੇ ਗਵਰਨਮੈਂਟ ਦੇ ਅਸਲ ਆਸ਼ੇ ਨੂੰ ਨਹੀਂ ਸਮਝਿਆ। ਇਸੇ ਤਰ੍ਹਾਂ ਕਰਤਾਰ ਦੀ ਸ੍ਰਿਸ਼ਟੀ ਵਿੱਚ ਕਿਉਂਕਿ ਬਿਮਾਰੀ ਦੀ ਘਟਨਾ ਮੌਜੂਦ ਹੈ, ਇਸ ਕਰਕੇ ਬਿਮਾਰੀ ਨੂੰ ਜੀਵਨ ਵਾਸਤੇ ਇੱਕ ਜ਼ਰੂਰੀ ਚੀਜ਼ ਸਮਝਣਾ ਅਤੇ ਬਿਮਾਰੀ ਦਾ ਡਟ ਕੇ ਮੁਕਾਬਲਾ ਨਾ ਕਰਨਾ, ਐਸਾ ਕਰਨ ਵਿੱਚ ਵਾਹਿਗੁਰੂ ਦਾ ਭਾਣਾ ਜਾਂ ਰਜ਼ਾ ਸਮਝਣਾ ਵਾਹਿਗੁਰੂ ਜੀ ਨੂੰ ਨਾ ਸਮਝਣਾ ਹੈ। ਵਾਹਿਗੁਰੂ ਜੀ ਹਰਗਿਜ਼ ਇਹ ਨਹੀਂ ਚਾਹੁੰਦੇ ਕਿ ਉਸਦੇ ਬੰਦੇ ਬਿਮਾਰ ਹੋਣ ਜਾਂ ਬਿਮਾਰੀ ਦਾ ਡਟ ਕੇ ਮੁਕਾਬਲਾ ਨਾ ਕਰਨ। ਇਸ ਵਾਸਤੇ ਐ ਪਾਠਕ, ਜੇਕਰ ਆਪ ਬਿਮਾਰ ਰਹਿੰਦੇ ਹੋ ਤਾਂ ਬਿਮਾਰੀ ਨੂੰ ਬੁਰਾ ਸਮਝਣਾ ਤੇ ਬਿਮਾਰੀ ਦਾ ਡਟ ਕੇ ਮੁਕਾਬਲਾ ਕਰਨਾ, ਬਿਮਾਰੀ ਤੋਂ ਛੁਟਕਾਰਾ ਪਾਉਣਾ ਆਪ ਦਾ ਸਭ ਤੋਂ ਵੱਡਾ ਅਤੇ ਸਭ ਤੋਂ ਪਹਿਲਾ ਫਰਜ਼ ਹੈ। ਜਦ ਤੁਸੀਂ ਬਿਮਾਰੀ ਤੋਂ ਛੁਟਕਾਰਾ ਪਾਉਣ ਦਾ ਪੱਕਾ ਤੇ ਅਹਿੱਲ ਇਰਾਦਾ ਕਰ ਲਵੋਗੇ ਤਾਂ ਤੁਹਾਡੀ ਬਿਮਾਰੀ ਉੱਤੇ ਇਹ ਪਹਿਲੀ ਫਤਿਹ ਹੋਵੇਗੀ। ਬਿਮਾਰੀ ਉੱਤੇ ਦੂਜੀ ਫਤਿਹ ਬਿਮਾਰੀ ਤੋਂ ਨਾ ਡਰਨਾ, ਨਾ ਘਬਰਾਉਣਾ ਅਤੇ ਬਿਮਾਰੀ ਨੂੰ ਤੁੱਛ ਸਮਝਣਾ ਹੈ। ਤੁਹਾਨੂੰ ਇਹ ਸੁਣ ਕੇ ਹੈਰਾਨੀ ਤਾਂ ਭਾਵੇਂ ਹੋਵੇਗੀ, ਪਰ ਇਹ ਸੋਲਾਂ ਆਨੇ ਸੱਚ ਅਤੇ ਵਿਗਿਆਨਕ ਤੌਰ ਤੇ ਬਿਲਕੁਲ ਦਰੁਸਤ ਹੈ ਕਿ ਆਪ ਦਾ ਸਰੀਰ ਬਿਮਾਰ ਨਹੀਂ, ਸਗੋਂ ਆਪ ਦਾ ਮਨ ਬਿਮਾਰ ਹੁੰਦਾ ਹੈ। ਬਿਮਾਰੀ ਦਾ ਅਸਰ ਭਾਵੇਂ ਆਪ ਦੇ ਸਰੀਰ ਤੇ ਪੈ ਰਿਹਾ ਹੈ ਅਤੇ ਸਰੀਰ ਬਿਮਾਰ ਵੀ ਪਿਆ ਜਾਪਦਾ ਹੈ, ਪਰ ਯਾਦ ਰੱਖੋ, ਤੁਹਾਡਾ ਸਰੀਰ ਬਿਮਾਰ ਨਹੀਂ, ਤੁਹਾਡਾ ਕੇਵਲ ਮਨ ਬਿਮਾਰ ਹੈ। ਮਨ ਦੇ ਬਿਮਾਰ ਹੋਣ ਨਾਲ ਤੁਸੀਂ ਬਿਮਾਰ ਹੋਏ ਹੋ ਅਤੇ ਮਨ ਦੇ ਰਾਜ਼ੀ ਹੋਣ ਨਾਲ ਹੀ ਤੁਸੀਂ ਰਾਜ਼ੀ ਹੋ ਜਾਣਾ ਹੈ। ਸਰੀਰ ਕੇਵਲ ਮਨ ਦਾ ਪਰਛਾਵਾਂ ਹੈ। ਜਦ ਮਨ ਬਿਮਾਰ ਹੋਵੇ ਤਾਂ ਮਨ ਦਾ ਪਰਛਾਵਾਂ ਤਨ ਵੀ ਬਿਮਾਰ ਹੋ ਜਾਂਦਾ ਹੈ ਅਤੇ ਜਦ ਮਨ ਰਾਜ਼ੀ ਹੋਵੇ ਤਾਂ ਮਨ ਦਾ ਪਰਛਾਵਾਂ ਵੀ ਰਾਜ਼ੀ ਹੋ ਜਾਂਦਾ ਹੈ। ਆਪ ਨੂੰ ਇਹ ਨਿਸ਼ਚਾ ਹੋ ਗਿਆ ਹੈ ਕਿ ਤਨ ਦੀ ਬਿਮਾਰੀ ਕੇਵਲ ਮਨ ਦੀ ਬਿਮਾਰੀ ਦਾ ਸਬੂਤ ਜਾਂ ਨਤੀਜਾ ਹੈ, ਤਾਂ ਇਹ ਨਿਸ਼ਚਾ ਤੁਹਾਡੀ ਬਿਮਾਰੀ ਉੱਤੇ ਤੀਸਰੀ ਫਤਿਹ ਹੈ। ਹੁਣ ਜੇਕਰ ਆਪ ਨੂੰ ਇਹ ਪਤਾ ਲੱਗ ਜਾਵੇ ਕਿ ਤੁਹਾਡਾ ਮਨ ਕਿਵੇਂ ਬਿਮਾਰ ਹੋਇਆ ਅਤੇ ਮੁੜ ਕਿਵੇਂ ਰਾਜ਼ੀ ਹੋ ਸਕਦਾ ਹੈ, ਇਹ ਤੁਹਾਡੀ ਬਿਮਾਰੀ ਉੱਤੇ ਆਖਰੀ ਅਤੇ ਪੂਰੀ ਫਤਿਹ ਹੋਵੇਗੀ।
ਹੁਣ ਤੁਸੀਂ ਫੇਰ ਇਹ ਜਾਣ ਕੇ ਹੈਰਾਨ ਹੋਵੋਗੇ ਕਿ ਮਨ ਨੂੰ ਉਸ ਦੇ ਗਲਤ ਨਿਸ਼ਚੇ ਬਿਮਾਰ ਕਰਦੇ ਹਨ ਅਤੇ ਜਦ ਤੱਕ ਮਨ ਵਿੱਚ ਗਲਤ ਨਿਸ਼ਚੇ ਕਾਇਮ ਰਹਿਣ, ਉਹ ਚੰਗੀ ਤਰ੍ਹਾਂ ਰਾਜ਼ੀ ਨਹੀਂ ਹੁੰਦਾ। ਮਨ ਦੇ ਗਲਤ ਨਿਸ਼ਚੇ ਕੀ ਹਨ? ਮਨ ਦੇ ਗਲਤ ਨਿਸ਼ਚੇ ਤਾਂ ਬਹੁਤ ਹਨ, ਜਿਹੜੇ ਸਾਰੇ ਦੱਸਿਆਂ ਮਜ਼ਮੂਨ ਬਹੁਤ ਲੰਬਾ ਹੋ ਜਾਵੇਗਾ। ਪਰ ਅਸੀਂ ਇੱਥੇ ਮਨ ਦੇ ਕੇਵਲ ਉਹ ਗਲਤ ਨਿਸ਼ਚੇ ਦੱਸਦੇ ਹਾਂ ਜਿਹੜੇ ਇਸ ਨੂੰ ਆਮ ਤੌਰ ਉੱਤੇ ਬਿਮਾਰ ਕਰਦੇ ਹਨ। ਮਨ ਦਾ ਆਪਣੇ ਆਪ ਨੂੰ ਸਰੀਰ ਸਮਝਣਾ, ਸਰੀਰ ਨੂੰ ਮਹਿਸੂਸ ਕਰਨ ਵਾਲੀ, ਜਿਉਂਦੀ ਜਾਗਦੀ ਅਤੇ ਬਿਮਾਰ ਹੋ ਸਕਣ ਵਾਲੀ ਚੀਜ਼ ਸਮਝਣਾ, ਬਿਮਾਰੀ ਨੂੰ ਸ਼ਕਤੀਵਾਨ ਅਤੇ ਸਰੀਰ ਲਈ ਕਿਸੇ ਹੱਦ ਤੱਕ ਜ਼ਰੂਰੀ ਸਮਝਣਾ। ਬਿਮਾਰੀ ਤੋਂ ਡਰਨਾ ਮਨ ਦੇ ਗਲਤ ਨਿਸ਼ਚੇ ਹਨ, ਜਿਹੜੇ ਇਸ ਨੂੰ ਬਿਮਾਰ ਕਰਨ ਦੇ ਵੱਡੇ ਕਾਰਨ ਹੁੰਦੇ ਹਨ। ਮਨ ਦੇ ਨਿਸ਼ਚੇ ਕਦੋਂ ਠੀਕ ਹੁੰਦੇ ਹਨ? ਜਦ ਮਨ ਨੂੰ ਆਪਣੀ ਅਸਲੀਅਤ ਦਾ ਪਤਾ ਲੱਗ ਜਾਵੇ। ਮਨ ਦੀ ਅਸਲੀਅਤ ਕੀ ਹੈ? ਜਿਸ ਤਰ੍ਹਾਂ ਤਨ ਮਨ ਦਾ ਪਰਛਾਵਾਂ ਹੈ, ਇਸੇ ਤਰ੍ਹਾਂ ਹਕੀਕਤ ਵਿੱਚ ਮਨ ਆਤਮਾ ਦਾ ਪਰਛਾਵਾਂ ਹੈ, ਰਾਮ ਜਾਂ ਵਾਹਿਗੁਰੂ ਦੀ ਅੰਸ਼ ਹੈ, ਆਤਮਾ ਵਰਗੀ ਪੂਰਨ ਚੀਜ਼ ਹੈ। ਜਿਵੇਂ ਆਤਮਾ ਨੂੰ ਕੋਈ ਬਿਮਾਰੀ ਨਹੀਂ ਆ ਸਕਦੀ, ਉਸੇ ਤਰ੍ਹਾਂ ਆਪਣੀ ਅਸਲੀਅਤ ਤੋਂ ਵਾਕਿਫ ਹੋਣ ਵਾਲੇ ਮਨ ਨੂੰ ਵੀ ਕਦੀ ਬਿਮਾਰੀ ਨਹੀਂ ਆ ਸਕਦੀ। ਸਰੀਰ ਇੱਕ ਜੜ੍ਹ ਵਸਤੂ ਹੈ, ਇਸ ਵਿੱਚ ਨਾ ਜਾਨ ਹੈ ਨਾ ਮਹਿਸੂਸ ਸ਼ਕਤੀ। ਇਸ ਉੱਤੇ ਬਿਮਾਰੀ ਉਸੇ ਤਰ੍ਹਾਂ ਕੋਈ ਅਸਰ ਨਹੀਂ ਕਰ ਸਕਦੀ ਜਿਵੇਂ ਕੁਰਸੀ ਜਾਂ ਮੇਜ਼ ਉੱਤੇ। ਸਰੀਰ ਕਦੀ ਆਪਣੇ ਆਪ ਬਿਮਾਰ ਨਹੀਂ ਹੁੰਦਾ। ਜਿਸ ਆਦਮੀ ਦੇ ਮਨ ਨੂੰ ਆਪਣੀ ਅਸਲੀਅਤ ਦਾ ਗਿਆਨ ਹੋ ਜਾਵੇ, ਉਹ ਮਨ ਆਤਮਾ ਦੀ ਤਰ੍ਹਾਂ ਬਿਮਾਰੀ ਤੋਂ ਉੱਚਾ ਤੇ ਦੂਰ ਹੈ। ਜਿਹੜਾ ਮਨ ਆਪ ਬਿਮਾਰੀ ਤੋਂ ਉੱਚਾ ਹੋਵੇ, ਉਸ ਦੇ ਤਨ ਉੱਤੇ ਕੋਈ ਬਿਮਾਰੀ ਅਸਰ ਨਹੀਂ ਕਰ ਸਕਦੀ। ਅਗਰ ਆਪ ਬਿਮਾਰ ਰਹਿੰਦੇ ਹੋ ਤਾਂ ਇਸ ਦੀ ਵਜ੍ਹਾ ਇਹ ਹੈ ਕਿ ਆਪ ਨੂੰ ਆਪਣੀ ਅਸਲੀਅਤ ਭੁੱਲੀ ਹੋਈ ਹੈ। ਆਪ ਨੂੰ ਆਪਣੀ ਅਸਲੀਅਤ ਮੁੜ ਯਾਦ ਕਰਨ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਵਿੱਤਰ ਉਪਦੇਸ਼ ਯਾਦ ਰੱਖਣਾ ਚਾਹੀਦਾ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ, ਮਨ ਹਰ ਜੀ ਤੇਰੈ ਨਾਲ ਹੈ, ਗੁਰਮਤਿ ਰੰਗ ਮਾਣ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ ਦੂਖ ਸਭ ਵਿਸਾਰਨਾ। ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ। ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨਹੁ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਹਰੀ ਨੂੰ ਯਾਦ ਕਰਨ ਵਾਲੇ, ਹਰੀ ਦੇ ਗੁਣ ਗਾਉਣ ਵਾਲੇ, ਹਰੀ ਦਾ ਸਿਮਰਨ ਕਰਨ ਵਾਲੇ ਗੁਰਸਿੱਖ ਦਾ ਮਨ ਸਦਾ ਨਿਰਮਲ ਅਤੇ ਅਰੋਗ ਰਹੇਗਾ। ਉਸ ਨੂੰ ਆਪਣਾ ਅਤੇ ਹਰੀ ਦਾ ਰਿਸ਼ਤਾ ਸਦਾ ਯਾਦ ਰਹੇਗਾ, ਜਿਸ ਕਰਕੇ ਉਹ ਕਦੀ ਬਿਮਾਰ ਨਹੀਂ ਹੋਵੇਗਾ। ਦੂਖ ਸੰਤਾਪ ਨ ਲੱਗਈ ਜਿਸ ਹਰਿ ਕਾ ਨਾਮ ਆਧਾਰ। ਨਾਮ ਔਖਦ ਮੋ ਕਉ ਸਾਧੂ ਦੀਆ, ਕਿਲਵਿਖ ਕਾਟੇ ਨਿਰਮਲ ਥੀਆ। ਅਨੰਦ ਭਇਆ ਨਿਕਸੀ ਸਭ ਪੀਰਾ, ਸਗਲ ਬਿਨਾਸੇ ਦਰਦਾ ਜੀਉ। ਜੇਕਰ ਆਪ ਨੂੰ ਗੁਰਬਾਣੀ ਉੱਤੇ ਅਜੇ ਪੂਰਨ ਭਰੋਸਾ ਨਹੀਂ ਅਤੇ ਸੱਚੇ ਦਿਲੋਂ ਪ੍ਰਾਰਥਨਾ ਕਰੋ ਅਤੇ ਵਾਹਿਗੁਰੂ ਅੱਗੇ ਅਰਦਾਸ ਕਰਕੇ ਉਸ ਡਾਕਟਰ ਦੁਆਰਾ ਇਲਾਜ ਵੀ ਕਰੋ ਜਿਸ ਤੇ ਆਪ ਦਾ ਭਰੋਸਾ ਹੋਵੇ ਅਤੇ ਉਹ ਦਵਾਈਆਂ ਵੀ ਵਰਤੋ ਜੋ ਤੁਹਾਡਾ ਡਾਕਟਰ ਤੁਹਾਨੂੰ ਦੇਵੇ। ਦਵਾਈ ਵਰਤਦਿਆਂ ਵੀ ਅਕਾਲ ਪੁਰਖ ਦਾ ਆਸਰਾ ਤੱਕੋ। ਆਪ ਨੂੰ ਸ਼ਾਇਦ ਪਤਾ ਹੋਵੇਗਾ ਕਿ ਡਾਕਟਰੀ ਵਿੱਦਿਆ ਅਨੁਸਾਰ ਮਰੀਜ਼ ਨੂੰ ਰਾਜ਼ੀ ਹੋਣ ਵਿੱਚ ਦਵਾਈਆਂ ਕੇਵਲ ਮਦਦ ਕਰਦੀਆਂ ਹਨ। ਮਰੀਜ਼ ਨੂੰ ਰਾਜ਼ੀ ਕੇਵਲ ਵਾਹਿਗੁਰੂ ਕਰਦਾ ਹੈ। ਮਰੀਜ਼ ਰਾਜ਼ੀ ਅੰਦਰੋਂ ਵਾਹਿਗੁਰੂ ਦੀ ਕਲਾ ਨਾਲ ਹੁੰਦਾ ਹੈ। ਦਵਾਈਆਂ ਕੇਵਲ ਕੁਦਰਤ ਦੀ ਮਦਦ ਵਾਸਤੇ ਹੁੰਦੀਆਂ ਹਨ। ਦੇਖਿਆ ਗਿਆ ਹੈ ਕਿ ਵਾਹਿਗੁਰੂ ਦੀ ਮਿਹਰ ਉੱਤੇ ਭਰੋਸਾ ਰੱਖ ਕੇ ਖਾਧੀਆਂ ਦਵਾਈਆਂ ਦਾ ਅਸਰ ਵੱਧ ਜਾਂਦਾ ਹੈ। ਇਸ ਲਈ ਜੇਕਰ ਆਪ ਦੀ ਬਿਮਾਰੀ ਖ਼ਤਰਨਾਕ ਹੈ ਜਾਂ ਪੁਰਾਣੀ ਹੈ ਅਤੇ ਆਪ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸਿੱਖਿਆ ਉੱਤੇ ਉਹ ਭਰੋਸਾ ਨਹੀਂ ਜਿਹੜਾ ਕਿ ਗੁਰਬਾਣੀ ਦੇ ਆਤਮਿਕ ਅਸੂਲਾਂ ਨੂੰ ਸਫਲਤਾ ਨਾਲ ਵਰਤਣ ਲਈ ਜ਼ਰੂਰੀ ਹੁੰਦਾ ਹੈ, ਤਾਂ ਇਹ ਕੋਈ ਸ਼ਰਮ ਵਾਲੀ ਗੱਲ ਨਹੀਂ। ਭਰੋਸਾ ਸਿਦਕ ਵੀ ਪ੍ਰਾਰਥਨਾ ਕਰਨ ਨਾਲ ਮਿਲ ਸਕੇਗਾ ਅਤੇ ਵਾਹਿਗੁਰੂ ਜੀ ਦੀ ਮਿਹਰ ਦੀ ਆਸ ਉੱਤੇ ਵਰਤੀਆਂ ਦਵਾਈਆਂ ਵੀ ਬੜਾ ਗੁਣ ਕਰਨਗੀਆਂ।